ਸੀਮਾ।
ਕਿਹੜੀ ਜਗ੍ਹਾ ਤੋਂ?
ਧੂਰੀ।
ਹਾਂਜੀ, ਆਪਾਂ ਕੁਛ ਟਾਈਮ ਪਹਿਲਾਂ ਮਿਲੇ ਸੀਗੇ। ਕੀ ਕੀ ਪ੍ਰੋਬਲਮ ਸੀ? ਤੁਸੀਂ ਆਪਣੀ ਬੋਡੀ ਦੀ ਪ੍ਰੋਬਲਮ ਦੱਸ ਰਹੇ ਸੀ।
ਹਾਂਜੀ, ਮੈਨੂੰ ਇੱਕ ਮਾਈਗ੍ਰੇਨ ਸੀ, ਪੇਟ ਇਮਫੈਕਸਨ ਸੀ, ਸਰਵਾਈਕਲ ਸੀ ਤੇ ਬੈਕ ਪੇਨ ਸੀ।
ਕਿੰਨੇ ਕੁ ਟਾਈਮ ਦੀ ਪ੍ਰੋਬਲਮ ਸੀ ਇਹ?
ਇਹ ਅੱਠ ਦਸ ਸਾਲ ਤੋਂ ਸੀ।
ਓਕੇ, ਕੀ ਤੁਸੀਂ ਮੈਡੀਸਨ ਲਈ?
ਹਾਂਜੀ।
ਕਿੰਨਾ ਖਰਚਾ ਕੀਤਾ?
ਮੈਡੀਸਨ ਬਹੁਤ ਜ਼ਿਆਦਾ ਲਈ, ਬਹੁਤ ਦੂਰ ਦੂਰ ਤੋਂ ਲਈ।
ਓਕੇ, ਹੁਣ ਤੁਸੀਂ ਬੋਡੀ ਸਰਵਿਸ ਪੈਕ ਯੂਜ਼ ਕੀਤਾ ਹੈ ਨਾ? ਤੁਹਾਡਾ ਸੌ ਦਿਨ ਦਾ ਕੋਰਸ ਹੋ ਗਿਆ ਕੰਪਲੀਟ?
ਹਾਂਜੀ। ਹਾਂਜੀ।
ਤੇ ਹੁਣ ਤੁਹਾਡੀਆਂ ਪ੍ਰੋਬਲਮਸ ਕਿਵੇਂ ਨੇਗੀਆਂ?
ਹੁਣ ਬਿਲਕੁਲ ਠੀਕ ਹੈ ਜੀ।
ਓਕੇ, ਉਸ ਤੋਂ ਬਾਅਦ ਤਾਂ ਨਹੀਂ ਕੋਈ ਪ੍ਰੋਬਲਮ ਹੋਈ ਤੁਹਾਡੀ?
ਨਹੀਂ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ।
ਓਕੇ ਜੀ, ਤੁਹਾਡੀ ਇਹ ਵੀਡੀਓ ਜਿਵੇਂ ਸੋਸ਼ਲ ਮੀਡੀਆ ਤੇ ਹਜ਼ਾਰਾਂ ਲੱਖਾਂ ਲੋਕ ਦੇਖਣਗੇ, ਤੁਸੀਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਵੀ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਵੀ ਬੋਡੀ ਸਰਵਿਸ ਪੈਕ ਪੀਣਾ ਚਾਹੀਦਾ ਗਾ ਅਤੇ ਠੀਕ ਹੋ ਜਾਣਾ ਚਾਹੀਦਾ।
ਓਕੇ ਜੀ, thank you.
ਸੀਮਾ।
ਕਿਹੜੀ ਜਗ੍ਹਾ ਤੋਂ?
ਧੂਰੀ।
ਹਾਂਜੀ, ਆਪਾਂ ਕੁਛ ਟਾਈਮ ਪਹਿਲਾਂ ਮਿਲੇ ਸੀਗੇ। ਕੀ ਕੀ ਪ੍ਰੋਬਲਮ ਸੀ? ਤੁਸੀਂ ਆਪਣੀ ਬੋਡੀ ਦੀ ਪ੍ਰੋਬਲਮ ਦੱਸ ਰਹੇ ਸੀ।
ਹਾਂਜੀ, ਮੈਨੂੰ ਇੱਕ ਮਾਈਗ੍ਰੇਨ ਸੀ, ਪੇਟ ਇਮਫੈਕਸਨ ਸੀ, ਸਰਵਾਈਕਲ ਸੀ ਤੇ ਬੈਕ ਪੇਨ ਸੀ।
ਕਿੰਨੇ ਕੁ ਟਾਈਮ ਦੀ ਪ੍ਰੋਬਲਮ ਸੀ ਇਹ?
ਇਹ ਅੱਠ ਦਸ ਸਾਲ ਤੋਂ ਸੀ।
ਓਕੇ, ਕੀ ਤੁਸੀਂ ਮੈਡੀਸਨ ਲਈ?
ਹਾਂਜੀ।
ਕਿੰਨਾ ਖਰਚਾ ਕੀਤਾ?
ਮੈਡੀਸਨ ਬਹੁਤ ਜ਼ਿਆਦਾ ਲਈ, ਬਹੁਤ ਦੂਰ ਦੂਰ ਤੋਂ ਲਈ।
ਓਕੇ, ਹੁਣ ਤੁਸੀਂ ਬੋਡੀ ਸਰਵਿਸ ਪੈਕ ਯੂਜ਼ ਕੀਤਾ ਹੈ ਨਾ? ਤੁਹਾਡਾ ਸੌ ਦਿਨ ਦਾ ਕੋਰਸ ਹੋ ਗਿਆ ਕੰਪਲੀਟ?
ਹਾਂਜੀ। ਹਾਂਜੀ।
ਤੇ ਹੁਣ ਤੁਹਾਡੀਆਂ ਪ੍ਰੋਬਲਮਸ ਕਿਵੇਂ ਨੇਗੀਆਂ?
ਹੁਣ ਬਿਲਕੁਲ ਠੀਕ ਹੈ ਜੀ।
ਓਕੇ, ਉਸ ਤੋਂ ਬਾਅਦ ਤਾਂ ਨਹੀਂ ਕੋਈ ਪ੍ਰੋਬਲਮ ਹੋਈ ਤੁਹਾਡੀ?
ਨਹੀਂ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ।
ਓਕੇ ਜੀ, ਤੁਹਾਡੀ ਇਹ ਵੀਡੀਓ ਜਿਵੇਂ ਸੋਸ਼ਲ ਮੀਡੀਆ ਤੇ ਹਜ਼ਾਰਾਂ ਲੱਖਾਂ ਲੋਕ ਦੇਖਣਗੇ, ਤੁਸੀਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਵੀ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਵੀ ਬੋਡੀ ਸਰਵਿਸ ਪੈਕ ਪੀਣਾ ਚਾਹੀਦਾ ਗਾ ਅਤੇ ਠੀਕ ਹੋ ਜਾਣਾ ਚਾਹੀਦਾ।
ਓਕੇ ਜੀ, thank you.
ਸੀਮਾ।
ਕਿਹੜੀ ਜਗ੍ਹਾ ਤੋਂ?
ਧੂਰੀ।
ਹਾਂਜੀ, ਆਪਾਂ ਕੁਛ ਟਾਈਮ ਪਹਿਲਾਂ ਮਿਲੇ ਸੀਗੇ। ਕੀ ਕੀ ਪ੍ਰੋਬਲਮ ਸੀ? ਤੁਸੀਂ ਆਪਣੀ ਬੋਡੀ ਦੀ ਪ੍ਰੋਬਲਮ ਦੱਸ ਰਹੇ ਸੀ।
ਹਾਂਜੀ, ਮੈਨੂੰ ਇੱਕ ਮਾਈਗ੍ਰੇਨ ਸੀ, ਪੇਟ ਇਮਫੈਕਸਨ ਸੀ, ਸਰਵਾਈਕਲ ਸੀ ਤੇ ਬੈਕ ਪੇਨ ਸੀ।
ਕਿੰਨੇ ਕੁ ਟਾਈਮ ਦੀ ਪ੍ਰੋਬਲਮ ਸੀ ਇਹ?
ਇਹ ਅੱਠ ਦਸ ਸਾਲ ਤੋਂ ਸੀ।
ਓਕੇ, ਕੀ ਤੁਸੀਂ ਮੈਡੀਸਨ ਲਈ?
ਹਾਂਜੀ।
ਕਿੰਨਾ ਖਰਚਾ ਕੀਤਾ?
ਮੈਡੀਸਨ ਬਹੁਤ ਜ਼ਿਆਦਾ ਲਈ, ਬਹੁਤ ਦੂਰ ਦੂਰ ਤੋਂ ਲਈ।
ਓਕੇ, ਹੁਣ ਤੁਸੀਂ ਬੋਡੀ ਸਰਵਿਸ ਪੈਕ ਯੂਜ਼ ਕੀਤਾ ਹੈ ਨਾ? ਤੁਹਾਡਾ ਸੌ ਦਿਨ ਦਾ ਕੋਰਸ ਹੋ ਗਿਆ ਕੰਪਲੀਟ?
ਹਾਂਜੀ। ਹਾਂਜੀ।
ਤੇ ਹੁਣ ਤੁਹਾਡੀਆਂ ਪ੍ਰੋਬਲਮਸ ਕਿਵੇਂ ਨੇਗੀਆਂ?
ਹੁਣ ਬਿਲਕੁਲ ਠੀਕ ਹੈ ਜੀ।
ਓਕੇ, ਉਸ ਤੋਂ ਬਾਅਦ ਤਾਂ ਨਹੀਂ ਕੋਈ ਪ੍ਰੋਬਲਮ ਹੋਈ ਤੁਹਾਡੀ?
ਨਹੀਂ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ।
ਓਕੇ ਜੀ, ਤੁਹਾਡੀ ਇਹ ਵੀਡੀਓ ਜਿਵੇਂ ਸੋਸ਼ਲ ਮੀਡੀਆ ਤੇ ਹਜ਼ਾਰਾਂ ਲੱਖਾਂ ਲੋਕ ਦੇਖਣਗੇ, ਤੁਸੀਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਵੀ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਵੀ ਬੋਡੀ ਸਰਵਿਸ ਪੈਕ ਪੀਣਾ ਚਾਹੀਦਾ ਗਾ ਅਤੇ ਠੀਕ ਹੋ ਜਾਣਾ ਚਾਹੀਦਾ।
ਓਕੇ ਜੀ, thank you.